ਯੂਥ ਅਕਾਲੀ ਦਲ ਟਕਸਾਲੀ ਦੇ ਸੂਬਾਈ ਪ੍ਰਧਾਨ ਹਰਸੁਖਵਿੰਦਰ ਸਿੰਘ ਬੱਬੀ ਬਾਦਲ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਉਨ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਪੰਜਾਬ ਵਿੱਚੋਂ ਖਤਮ ਹੋ ਜਾਵੇਗਾ।
ਇਹੀ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਤਾਂ ਅਸੀਂ ਸਿਰਫ ਗੁਰੂ ਘਰ ਨਤਮਸਤਕ ਹੋਣ ਵਾਸਤੇ, ਸੰਗਤਾਂ ਦੇ ਜੋੜੇ ਝਾੜਨ ਵਾਸਤੇ ਆਏ ਹਾਂ, ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀਆਂ ਕਰਨ ਆਏ ਹਾਂ। ਸੋ ਅੱਜ ਕੋਈ ਸਿਆਸੀ ਮੰਤਵ ਨਹੀਂ, ਸਿਰਫ ਇੱਕ ਨਤਮਸਤਕ ਹੋ ਕੇ ਆਪਣੇ ਗੁਰੂ ਸਾਹਿਬਾਨਾਂ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਲੈਣ ਆਏ ਹਾਂ।
ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਬੜੀ ਮੁਸ਼ਕਲ ਨਾਲ ਇਹ ਪਾਰਟੀ ਖੜੀ ਕੀਤੀ ਸੀਗੀ, ਲੇਕਿਨ ਹੁਣ ਇੱਕ ਇੱਕ ਕਰਕੇ ਸਾਰੇ ਬੰਦੇ ਉਹਨਾਂ ਨੂੰ ਛੱਡਦੇ ਜਾ ਰਹੇ ਨੇ। ਕੀ ਸਮਝਦੇ, ਕੀ ਕਾਰਨ ਕੀ ਨੇ ਇਹਦੇ ਪਿੱਛੇ?
ਬਾਦਲ ਸਾਹਿਬ ਕੋਲੇ ਬੜਾ ਸੁਨਹਿਰੀ ਮੌਕਾ ਸੀ। ਉਹਨਾਂ ਦੇ ਪਿਛਲੇ ਵੀਹ ਸਾਲ ਤੋਂ ਪੰਦਰਾਂ ਸਾਲ ਉਹਨਾਂ ਦੀ ਸਰਕਾਰ ਰਹੀ ਹੈ, ਸਤਾਨਵੇਂ ਤੋਂ ਦੋ ਹਜ਼ਾਰ ਦੋ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ। ਇਹਨਾਂ ਪੰਦਰਾਂ ਸਾਲਾਂ 'ਚੋਂ ਬਹੁਤ ਚੰਗੇ ਕਿਰਦਾਰ ਦੇ ਆਗੂ ਬਣਾ ਸਕਦੇ ਸੀ, ਜਿਹੜੇ ਕੌਮ ਨੂੰ ਅਗਲੇ ਪੰਜਾਹ ਸਾਲ ਲਈ ਸੇਧ ਦਿੰਦੇ। ਪਰ ਬਾਦਲ ਸਾਹਿਬ ਨੇ ਉਹ ਆਗੂ ਬਣਾਏ ਜਿਹੜੇ ਕੋਈ ਚਿੱਟੇ ਵਾਲਾ ਸੀ, ਕੋਈ ਉਹਨਾਂ ਨੇ ਉਹ ਆਗੂ ਬਣਾਤਾ ਜਿਹੜਾ ਕੋਈ ਰੇਤੇ ਵਾਲਾ ਸੀ। ਮੈਂ ਸਮਝਦਾ ਬਾਦਲ ਸਾਹਿਬ ਵਰਗੇ ਸੁਚੱਜੇ ਢੰਗ ਦੇ ਸਿਆਸਤਦਾਨ ਤੋਂ ਇਹ ਉਮੀਦ ਨਹੀਂ ਸੀ।
ਕਿਆ ਸਮਝਦੇ ਹੋ ਕਿ ਜੇਕਰ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਦੇ ਦਿੰਦੇ ਤੇ ਸ਼ਾਇਦ ਅਕਾਲੀ ਦਲ 'ਚ ਦੋ ਫਾੜ ਨਾ ਹੁੰਦਾ, ਟਕਸਾਲੀ ਦਲ ਜਿਹੜਾ ਅਕਾਲੀ ਇਹ ਨਾ ਬਣਦਾ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਕੱਠਾ ਰਹਿੰਦਾ?
ਮੈਂ ਸਮਝਦਾ ਜੇ ਸੁਖਬੀਰ ਬਾਦਲ ਮਜੀਠੀਏ ਨੂੰ ਹੀ ਦੇਸ਼ ਨਿਕਾਲਾ ਦੇ ਦਿੰਦੇ ਤਾਂ ਵੀ ਅਕਾਲੀ ਦਲ ਦੀ ਹੋਂਦ ਬਚ ਜਾਣੀ ਸੀ।
ਤੇ ਕੀ ਕਹਿਣਾ ਚਾਹੋਗੇ ਇਲੈਕਸ਼ਨਸ ਨੂੰ ਲੈ ਕੇ, ਜੇ ਅਗਰ ਗੱਲ ਕੀਤੀ ਜਾਵੇ ਚੁਣਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਰਹਿਣਗੇ, ਕਿਉਂਕਿ ਤੁਸੀਂ ਪਹਿਲੀ ਵਾਰ ਹੁਣ ਆਪਣੇ ਪਰਿਵਾਰ ਦੇ ਖਿਲਾਫ ਬੋਲੋਗੇ, ਹੁਣ ਖੁੱਲ ਕੇ ਬੋਲੋਗੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਪਰਿਵਾਰ ਮੈਨੂੰ ਬੜਾ ਦੇਰ ਬਾਅਦ ਤੇ ਬੜਾ ਔਖਾ ਹੋ ਕੇ ਇਹ ਪਤਾ ਲੱਗਿਆ ਕਿ ਸਿਆਸਤ 'ਚ ਕੋਈ ਪਰਿਵਾਰ ਨਹੀਂ ਹੁੰਦਾ।
ਠੀਕ, thank you.